ਅਜੇ ਵੀ ਕੋਈ ਸ਼ੱਕ ਦੀ ਗੁੰਜਾਇਸ਼ ਹੈਗੀ ਆ? ਅਜੇ ਵੀ ਕੀ ਅਸੀਂ ਗਲਤ ਹਾਂ? ਹੁਣ ਤਾਂ ਸਾਰਾ ਕੁਝ ਤੁਹਾਨੂੰ ਕਲੀਅਰ ਹੋ ਚੁੱਕਾ ਹੋਣਾ। ਅਸੀਂ ਤਾਂ ਬੜੇ ਚਿਰਾਂ ਤੋਂ ਰੌਲਾ ਪਾ ਰਹੇ ਹਾਂ ਭਾਈ, ਹਰ ਦੁਮਾਲੇ ਵਾਲਾ, ਹਰ ਪੱਗ ਵਾਲਾ ਸਿੱਖ ਨਹੀਂ ਹੁੰਦਾ। ਵਿਚਾਰਧਾਰਾ ਤੋਂ ਕੰਮੀਂ ਪਿਆਂ ਜਾਣੀਓ ਭੌਰਾ ਭੂੰਡ, ਕੰਮਾਂ ਤੋਂ ਪਤਾ ਲੱਗਦਾ। ਉਹ ਕਹਿੰਦੇ ਭੋਰੇ ਤੇ ਭੂੰਡ ਦੀ ਇੱਕੋ ਜਿਹੀ ਗੂੰਜ, ਭੋਰਾ ਤੇ ਭੂੰਡ ਦੀ ਗੂੰਜ ਇੱਕੋ ਜਿਹੀ ਹੁੰਦੀ ਹੈ। ਕੰਮੀਂ ਪਿਆਂ ਜਾਣੀਓ ਭੌਰਾ ਭੂੰਡ। ਹੁਣ ਤੇ ਲੱਗ ਗਿਆ ਪਤਾ, ਹੁਣ ਤੇ ਕਲੀਅਰ ਹੋ ਜਾਣਾ ਚਾਹੀਦਾ ਤੁਹਾਨੂੰ। ਜੇ ਅਜੇ ਵੀ ਤੁਹਾਡੀ ਜਾਗ ਨਹੀਂ ਖੁੱਲ੍ਹ ਰਹੀ ਤੇ ਭਾਈ ਅਸੀਂ ਕੁਝ ਨਹੀਂ ਕਰ ਸਕਦੇ। ਅਸੀਂ ਤਾਂ ਬੜੇ ਚਿਰਾਂ ਤੋਂ ਸੋਸ਼ਲ ਮੀਡੀਆ ਦੇ ਰਾਹੀਂ, ਅਸੀਂ ਸਟੇਜਾਂ ਦੇ ਰਾਹੀਂ ਇਹ ਕਹਿ ਰਹੇ ਹਾਂ ਭਾਈ ਇਹ ਬੰਦੇ ਤੁਹਾਡੇ ਨਹੀਂ ਹੈਗੇ। ਇਹਨਾਂ ਬੰਦਿਆਂ ਦੀ ਵਿਚਾਰਧਾਰਾ ਤੋਂ ਪਤਾ ਲੱਗਦਾ ਹੁੰਦਾ। ਉਹ ਤੁਸੀਂ ਉਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਜੀਵਨ ਦੇ ਵਿੱਚੋਂ ਇੱਕ ਸਾਖੀ ਤੁਹਾਨੂੰ ਚੇਤਾ, ਜਿਹੜੀ ਖੋਤੇ ਤੇ ਸ਼ੇਰ ਦੀ ਖੱਲ ਪਾ ਦਿੱਤੀ ਸੀ, ਸ਼ਾਇਦ ਤੁਹਾਨੂੰ ਚੇਤਾ ਆ ਗਿਆ। ਹੁਣ ਪਤਾ ਲੱਗ ਗਿਆ ਕਿ ਹਰ ਸਿੰਘ ਵਾਲਾ, ਹਰ ਅਕਾਲ ਅਕਾਲ ਕਰਨ ਵਾਲਾ ਤੁਹਾਡਾ ਨਹੀਂ ਹੈ। ਕਮਾਲ ਦੀ ਗੱਲ ਹੈ, ਜਿਨ੍ਹਾਂ ਦੇ ਗਲਾਂ ਦੇ ਵਿੱਚ ਹਜੂਰੀਆਂ ਹੋਣ, ਬਾਅਦ ਵਿੱਚ ਚੁੰਨੀਆਂ ਤੇ ਆ ਗਏ। ਹੁਣ ਜਿਹਦੇ ਅੱਗੇ ਉਹ ਬੈਠਾ, ਤੇ ਦੇਖੋ ਆ ਜਿਹੜਾ ਸੀਸ ਹੈ ਨਾ, ਇਹਦੇ ਤੇ ਦਮਾਲਾ ਵੱਜਾ, ਇਹਦੇ ਤੇ ਪੱਗ ਵੱਜੀ ਹੈ, ਦਸਤਾਰ ਵੱਜੀ ਹੈ। ਤੇ ਜੇ ਇਹਦੇ ਉੱਤੇ ਦਮਾਲਾ ਵੱਜਾ, ਦਸਤਾਰ ਵੱਜੀ ਹੈ ਨਾ, ਤੇ ਮੇਰਾ ਇਹ ਨੈਤਿਕ ਫਰਜ਼ ਬਣਦਾ ਹੈ ਕਿ ਗੁਰੂ ਗ੍ਰੰਥ ਸਾਹਿਬ ਜੀ ਤੋਂ ਇਲਾਵਾ ਮੇਰਾ ਸਿਰ ਕਿਸੇ ਅੱਗੇ ਨਾ ਝੁਕੇ। ਸਿਰ ਝੁਕਾਈ ਜਾਂਦੇ ਨੇ, ਪਤਾ ਨਹੀਂ ਕਿਹਦੀ ਖਾਤਰ, ਕਿਉਂ ਸਿਰ ਝੁਕਾਈ ਜਾਂਦੇ ਨੇ। ਮੈਂ ਆਪਣੇ ਜੀਵਨ ਦੇ ਵਿੱਚ ਇੱਕ ਆਪਣਾ ਇੱਕ ਪੱਕਾ ਨਿਯਮ ਬਣਾਇਆ ਹੋਇਆ, ਕਹਿ ਲਓ ਮੇਰਾ ਫਰਜ਼ ਹੈ, ਮੈਂ ਗੁਰੂ ਗ੍ਰੰਥ ਸਾਹਿਬ ਜੀ ਤੋਂ ਇਲਾਵਾ ਨਾ ਅੱਜ ਤੱਕ ਕਿਸੇ ਨੂੰ ਸਿਰ ਝੁਕਾਇਆ ਤੇ ਨਾ ਝੁਕਾਉਣਾ, ਨਾ ਅੱਗੇ ਝੁਕਾਵਾਂਗਾ। ਨਾ ਮੈਂ ਕਿਸੇ ਬਾਬੇ ਅੱਗੇ ਗਿਆ ਵਾਂ, ਨਾ ਕਿਸੇ ਬਾਬੇ ਦੀ ਬਰਸੀ ਤੇ ਗਿਆ, ਨਾ ਮੈਂ ਕਿਸੇ ਡੇਰੇ ਤੇ ਗਿਆ ਤੇ ਨਾ ਮੈਂ ਜਾਣਾ ਆ। ਅਸੀਂ ਤਾਂ ਗੁਰੂ ਜੀ ਦੀ ਸ਼ਰਨ ਦੇ ਵਿੱਚ ਆਏ ਹਾਂ। ਰਾਖ ਪ੍ਰਭੂ ਭਾਵੇਂ ਮਾਰ, ਅਸੀਂ ਗੁਰੂ ਦੇ ਵਾਲੇ ਹੀ ਹਾਂ। ਗੁਰੂ ਗ੍ਰੰਥ ਸਾਹਿਬ ਜੀ ਤੋਂ ਇਲਾਵਾ ਨਾ ਕਿਸੇ ਨੂੰ ਮੰਨਿਆ ਤੇ ਨਾ ਮੰਨਾਂਗੇ। ਇਹ ਸਾਡੀ ਪੱਕੀ ਆ, ਇਹ ਸਾਡਾ ਸਿਦਕ ਹੈ, ਸਾਨੂੰ ਗੁਰੂ ਨੇ ਸਿਖਾਇਆ ਇਹ ਕੁਝ। ਤੇ ਫਿਰ ਵੀ ਅਜੇ ਵੀ ਤੁਸੀਂ ਇਹਨਾਂ ਦੇ ਪਿੱਛੇ ਹੋ। ਜਾਗ ਜਾਓ ਸਿੱਖੋ, ਜਾਗੋ। ਤੁਹਾਡੇ ਕੋਲੋਂ ਗੁਰਬਾਣੀ ਦੀ ਕਸਵੱਟੀ ਹੋਵੇ। ਅਸੀਂ ਕਿਉਂ ਬਾਰ-ਬਾਰ ਸਟੇਜਾਂ ਤੋਂ ਸੋਸ਼ਲ ਮੀਡੀਆ ਰਾਹੀਂ ਇਹ ਗੱਲ ਕਹਿੰਦੇ ਆ, ਬਾਣੀ ਪੜ੍ਹੋ, ਬਾਣੀ ਆਪਣੇ ਜੀਵਨ ਦਾ ਆਧਾਰ ਬਣਾਓ, ਰੋਜ਼ ਸਹਿਜ ਪਾਠ ਕਰਿਆ ਕਰੋ, ਅਰਥਾਂ ਸਮੇਤ ਬਾਣੀ ਪੜ੍ਹੋ, ਤਾਂ ਜੋ ਤੁਹਾਡੇ ਕੋਲ ਕਬੀਰ ਕਸੌਟੀ ਰਾਮ ਕੀ ਝੂਠਾ ਟਿਕੇ ਨਾ ਕੋਈ। ਤੁਹਾਡੇ ਕੋਲ ਨਜ਼ਰੀਆ ਹੋਵੇ ਤੇ ਤੁਹਾਡੇ ਕੋਲ ਗੁਰਬਾਣੀ ਹੋਵੇਗੀ ਨਾ, ਤੁਹਾਨੂੰ ਪਤਾ ਲੱਗ ਜਾਏਗਾ ਕਿਹੜਾ ਸਿੱਖ ਆ ਤੇ ਕਿਹੜਾ ਸਿੱਖ ਨਹੀਂ ਹੈ।
ਜਦੋਂ ਗੁਰਬਾਣੀ ਤੁਹਾਡੇ ਇੱਥੇ ਹੋਵੇਗੀ ਨਾ, ਇੱਥੇ ਜਦੋਂ ਗੁਰਬਾਣੀ ਤੁਹਾਡੇ ਅੰਦਰ ਚੱਲੇਗੀ ਨਾ, ਤੁਹਾਨੂੰ ਇਹ ਤੁਹਾਡਾ ਨਜ਼ਰੀਆ ਬਣ ਜਾਣਾ ਗੁਰਬਾਣੀ ਵਾਲਾ, ਤੁਹਾਨੂੰ ਪਤਾ ਲੱਗ ਜਾਣਾ ਚਾਲ ਤੋਂ। ਕਹਿੰਦੇ ਭਗਤਾਂ ਕੀ ਚਾਲ ਨਿਰਾਲੀ, ਚਾਲਾ ਨਿਰਾਲੀ ਭਗਤਾਂ ਕੀ ਬਿਖਮ ਮਾਰਗ ਚੱਲਣਾ, ਲਬ ਲੋਭ ਹੰਕਾਰ ਤਜ ਤ੍ਰਿਸ਼ਨਾ ਬਹੁਤ ਨਾ ਹੀ ਬੋਲਣਾ। ਤੁਹਾਨੂੰ ਉਹਦੀ ਚਾਲ ਤੋਂ ਉਹ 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 ਕੀ ਕਰ ਰਿਹਾ ਵਾ ਉਹ ਤੋਂ ਪਤਾ ਲੱਗ ਜਾਣਾ। ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਗ ਦਿਓ ਮੈਂ ਸਾਰਾ। ਜਬ ਗਏ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨਕੀ ਪ੍ਰਤੀਤ। ਰਹਿਤ ਪਿਆਰੀ ਮੁਝਕੋ ਸਿੱਖ ਪਿਆਰਾ ਨਾਹੀ। ਬਸ ਇਹਨਾਂ ਚੇਤੇ ਵਿੱਚ ਰੱਖਿਓ। ਐਵੇਂ ਹਰ ਕੋਈ ਪਿੱਛੇ ਤੁਸੀਂ ਬੜੇ ਚਿਰਾਂ ਦਾ ਪਿੱਛੇ ਇਹਦੇ ਲੱਗੇ ਹੋਏ ਸੀ। ਚਲੋ ਵਧੀਆ ਹੋ ਰਿਹਾ, ਚੰਗਾ ਹੋ ਰਿਹਾ, ਜੋ ਵੀ ਹੋ ਰਿਹਾ ਬਹੁਤ ਵਧੀਆ ਹੋ ਰਿਹਾ। ਐ ਹੌਲੀ ਹੌਲੀ ਸਾਰੀਆਂ ਪਰਤਾਂ ਖੁੱਲ ਰਹੀਆਂ ਨੇ, ਅੱਗੇ ਹੋਰ ਬੜੀਆਂ ਪਰਤਾਂ ਖੁੱਲਣੀਆਂ ਨੇ। ਬਸ ਬਸ ਨਜ਼ਰਾਂ ਜਮਾਈ ਰੱਖਿਓ ਕਿਹੜੇ ਕਿਹੜਾ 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 ਕਿੱਧਰ ਕਿੱਧਰ ਜਾਂਦਾ। ਤੁਹਾਨੂੰ ਤੁਹਾਡੇ ਨਾਲ ਹੋਰ ਬੜੇ ਖੁਲਾਸੇ ਕਰਾਂਗੇ, ਹਾਂ ਤੁਹਾਡੇ ਦੱਸਾਂਗੇ ਕਿਹੜੇ ਕਿਹੜੇ ਕਿੱਧਰ ਕਿੱਧਰ ਜਾ ਰਹੇ ਨੇ, ਕਿੱਧਰ ਕਿੱਧਰ ਜਾਣੇ ਨੇ। ਠੀਕ ਹੈ ਜੀ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।